ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ, ਗੁਰੂ ਨਾਨਕ ਸਟੋਰ Maisar khana ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਆ ਗਏ। ਅੱਜ ਸੋਹਣੇ ਸੋਹਣੇ ਸਟੱਫ ਲੈ ਕੇ ਆਏ ਆ। ਕਈ ਤਾਂ ਤੁਹਾਨੂੰ ਰਾਮਟੈਕਸ ਦੇ ਸਟੱਫ ਦਿਖਾਵਾਂਗੇ, ਸੂਟ ਆਏ ਨੇ ਬਹੁਤ ਹੀ ਪਿਆਰੇ, ਤੇ ਕੁਛ ਆਪਣੇ ਕੋਲੇ ਮੈਚਿੰਗਾਂ ਆਈਆਂ ਨੇ ਜਿਹੜੀਆਂ ਬਹੁਤ ਹੀ ਸੋਹਣੀਆਂ ਨੇ। ਬਹੁਤ ਹੀ ਸੋਹਣੀਆਂ ਮੈਚਿੰਗਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਅੱਜ ਵੀਡੀਓ ਬਹੁਤ ਹੀ ਸੋਹਣੀ ਹੈ, ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ ਸਾਰੀ। ਤੇ ਬਹੁਤ ਹੀ ਵਧੀਆ ਇੱਕ ਅੱਛੀ ਕੁਆਲਿਟੀ ਦੇ ਆਪਣੇ ਕੋਲੇ ਸੂਟ ਨੇ ਤੇ ਵਧੀਆ ਆਪਣੇ ਰੇਟ ਵੀ ਬਹੁਤ ਵਾਜਬ ਹੁੰਦੇ ਨੇਗੇ। ਤੇ ਵੀਡੀਓ ਆਪਾਂ ਸ਼ੁਰੂ ਕਰਾਂਗੇ, ਸਾਰੇ ਜਣੇ ਰਲ ਕੇ ਦੇਖਾਂਗੇ। ਤੇ ਆਪਾਂ ਨਾਲ ਦੀ ਨਾਲ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਹਾਂ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਲਾਗੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ ਤੇ ਗੁਰੂ ਨਾਨਕ ਵਾਲੇ ਅਸੀਂ ਵੱਜਦੇ ਹਾਂ। ਤੇ ਅਸੀਂ ਸਾਡੀ ਸ਼ਾਪ ਹੈ ਜਿਹੜੀ, ਇਹ ਮਿਸਤਰੀਆਂ ਦੀ ਦੁਕਾਨ ਵੱਜਦੀ ਹੈ ਤੇ dera baba punjab ਦੇ near ਹੈ। ਇੱਕ ਆਪਾਂ ਨੰਬਰ ਸਕਰੀਨ ਦੇ ਉੱਤੇ ਜ਼ਰੂਰ ਦਿੰਦੇ ਹੁੰਦੇ ਹਾਂ। ਜਦੋਂ ਤੁਸੀਂ ਸਾਡੀ ਦੁਕਾਨ ਦੇ ਉੱਤੇ ਵਿਜ਼ਿਟ ਕਰਨਾ, ਸਾਨੂੰ ਇੱਕ ਵਾਰੀ ਫੋਨ ਜ਼ਰੂਰ ਕਰਿਓ। ਤੇ ਅਸੀਂ ਕਿ ਜ਼ਿੰਦਗੀ ਦੇ ਰੁਝੇਵੇਂ ਨੇ, ਕਦੇ ਬੰਦਾ ਇੱਧਰ ਉੱਧਰ ਵੀ ਜਾ ਸਕਦਾ ਹੈ, ਤੇ ਆਪਾਂ ਵੀਡੀਓ ਸਾਰੀ ਦੇਖਣੀ ਹੈ। ਤੇ ਆਪਣੇ ਚੈਨਲ ਦੇ ਉੱਤੇ ਨਵੇਂ ਆਉਣ ਵਾਲਿਆਂ ਨੂੰ ਇੱਕ ਬੇਨਤੀ ਹੈ ਵੀ ਤੁਸੀਂ ਜਦੋਂ ਵੀ ਸਾਡੀ ਵੀਡੀਓ ਫਸਟ ਟਾਈਮ ਦੇਖ ਰਹੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਜਦੀ ਮਿਲ ਜਾਇਆ ਕਰੂਗਾ। ਆਜੋ ਜੀ, ਵੀਡੀਓ ਕਰੀਏ ਸ਼ੁਰੂ। ਤੇ ਸਾਰੇ ਸੋਹਣੇ ਸੋਹਣੇ ਸੂਟ ਨੇ ਆਪਣੇ, ਤੇ ਆਪਾਂ ਰਲ ਕੇ ਦੇਖੀਏ। ਤੇ ਅੱਜ ਆਪਾਂ ਸ਼ੁਰੂ ਕਰਾਂਗੇ, ਪਹਿਲਾਂ ਸਭ ਦੀ ਸਭ ਤੋਂ ਸੋਹਣੀ ਵੈਰਾਈਟੀ ਲੈ ਕੇ ਆਏ ਹਾਂ ਆਪਾਂ ਰਾਮਟੈਕਸ ਦੀ, ਤੇ ਕਾਟਰੇਜ ਕਾਟਨ ਦਾ ਸੂਟ ਮੈਂ ਤੁਹਾਨੂੰ ਲੈ ਕੇ ਆਈ ਹਾਂ। ਬਹੁਤ ਹੀ ਸੋਹਣਾ ਸਟੱਫ ਹੈ ਤੇ ਗਲੇ ਦੇ ਉੱਤੇ ਇਹਨਾਂ ਨੇ ਜਿਹੜਾ ਬਹੁਤ ਹੀ ਸੋਹਣਾ ਬਟਨ ਲਾ ਕੇ ਜਿਹੜਾ ਗਲਾ ਫਿਨਿਸ਼ਿੰਗ ਦੇ ਨਾਲ ਤਿਆਰ ਕੀਤਾ। ਤੇ ਆਪਾਂ ਇਹਦੀ ਸੂਟ ਦੀ ਤੁਹਾਨੂੰ ਲੈਂਥ ਦੇਵਾਂਗੇ ਰੈਡੀ ਅੜਤਾਲੀ ਇੰਚ ਦੀ ਲੈਂਥ ਦੇਵਾਂਗੇ, ਤੇ ਘੇਰ ਆਪਾਂ ਤੁਹਾਨੂੰ ਦੇਵਾਂਗੇ ਇਹਦਾ ਤੀਹ ਤੀਹ ਇੰਚ ਦਾ ਘੇਰ ਦੇਵਾਂਗੇ। ਇਹਦਾ ਜਿਹੜਾ ਪੱਟੀ ਲਾ ਕੇ ਘੇਰ ਤਿਆਰ ਕੀਤਾ, ਤੀਹ ਇੰਚ ਦਾ ਘੇਰ ਹੈ। ਤੁਸੀਂ ਬ੍ਰਾਂਡ ਰਾਮਟੈਕਸ ਦਾ, ਤੁਸੀਂ ਇਹਨੂੰ ਜ਼ੂਮ ਤੋਂ ਦੇਖ ਸਕਦੇ ਹੋ। ਜਿਹੜਾ ਸਟੱਫ ਹੈ ਪਿਓਰ ਕਾਟਨ ਦਾ ਸਟੱਫ ਹੈ। ਢਾਈ ਮੀਟਰ ਦੀ ਇਹਦੀ ਸ਼ਰਟ ਹੋਊਗੀ ਤੇ ਰਹੂਗੀ ਇਹਦੀ ਢਾਈ ਮੀਟਰ ਦੀ ਸ਼ਰਟ ਰਹੂਗੀ ਤੇ ਤਿੰਨ ਮੀਟਰ ਦੀ ਇਹਦੀ ਬਾਟਮ ਰਹੂਗੀ। ਇਸ ਤੋਂ ਬਾਅਦ ਮੈਂ ਤੁਹਾਨੂੰ ਬਾਟਮ ਚੈੱਕ ਕਰਾ ਦਿੰਨੀ ਆ। ਤੇ ਸਲਵਾਰ ਦੇ ਪੌਂਚਿਆਂ ਤੇ ਇਹਨਾਂ ਨੇ ਵਰਕ ਕੀਤਾ ਹੋਇਆ ਪੈਚ ਵਰਕ ਦੇ ਨਾਲ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੈ। ਬਹੁਤ ਹੀ ਸੋਹਣੇ ਸੂਟ ਹੈ। ਇਹਦੇ ਵਿੱਚ ਚਾਰ ਕਲਰ ਆਪਣੇ ਕੋਲੇ ਅਵੇਲੇਬਲ ਨੇ, ਚਾਰੋਂ ਕਲਰ ਮੈਂ ਤੁਹਾਨੂੰ ਦਿਖਾਉਂਗੀ। ਤੇ ਢਾਈ ਮੀਟਰ ਦੀ ਸ਼ਰਟ ਤੇ ਤਿੰਨ ਮੀਟਰ ਦੀ ਸਲਵਾਰ ਦੇ ਨਾਲ ਇਹ ਸੂਟ ਰੈਡੀ ਹੈ। ਜਿਹੜਾ ਪਹਿਲਾ ਕਲਰ ਸੀਗਾ ਇਹ ਵਾਲਾ ਵਾਈਨ ਕਲਰ ਦਾ ਸੂਟ ਸੀਗਾ, ਬਹੁਤ ਸੋਹਣਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਆ। ਜਿਹੜਾ ਇਹਦਾ ਦੁਪੱਟਾ ਹੈ, ਤੇ ਦੁਪੱਟਾ ਇਹਦਾ ਬਹੁਤ ਹੀ ਸੋਹਣਾ ਘੈਂਟ ਲੁੱਕ ਦੇ ਵਿੱਚ ਦੁਪੱਟਾ। ਤੁਸੀਂ ਇਹਦਾ ਦੁਪੱਟਾ ਚੈੱਕ ਕਰੀ ਜਾਓਗੇ ਤਾਂ ਬਾਓ ਦੁਪੱਟਾ ਇਹਦਾ। ਆਹ ਲਓ ਜੀ, ਤੁਸੀਂ ਦੁਪੱਟਾ ਚੈੱਕ ਕਰਦੇ ਹੋ। ਇਹਨਾਂ ਦਾ ਦੁਪੱਟਾ ਜਿਹੜਾ ਹੁੰਦਾ ਢਾਈ ਮੀਟਰ ਦਾ ਸਾਈਜ਼ ਹੁੰਦਾ, ਤੇ ਦੁਪੱਟਾ ਵੀ ਤੁਹਾਨੂੰ ਆਪਾਂ ਸੇਮ ਦੇਵਾਂਗੇ ਟੈਬੀ ਚੈੱਕ ਦਾ, ਤੇ ਕਾਟਨ ਦੀ ਲੈਸ ਲੱਗੀ ਹੋਊਗੀ। ਤੇ ਫਿਨਿਸ਼ਿੰਗ ਤੁਸੀਂ ਨਾਲ ਦੀ ਨਾਲ ਚੈੱਕ ਕਰੀ ਜਾਓ, ਇੰਨੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਜਿਹੜਾ ਰੈਡੀ ਕੀਤਾ ਹੋਇਆ ਇਹਨਾਂ ਨੇ। ਤੇ ਢਾਈ ਮੀਟਰ ਦਾ ਆਪਾਂ ਸਾਈਜ਼ ਤੁਹਾਨੂੰ ਦੁਪੱਟੇ ਦਾ ਦੇਵਾਂਗੇ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਆਹ ਲਓ ਜੀ, ਡਿਜ਼ਾਈਨ ਚੈੱਕ ਕਰੀ ਜਾਓ ਤੇ ਦੁਪੱਟੇ ਦਾ ਸਾਈਜ਼ ਮੈਂ ਤੁਹਾਨੂੰ ਸਾਰਾ ਖੋਲ ਕੇ ਦਿਖਾਉਂਗੀ। ਇਹ ਆਹ ਲਓ ਜੀ, ਕਰੋ ਚੈੱਕ।
ਢਾਈ ਮੀਟਰ ਦੇ ਸਾਈਜ਼ ਦੇ ਨਾਲ ਹੈ ਤੇ ਇਹਨਾਂ ਦਾ ਰੇਟ ਆਪਾਂ ਬਹੁਤ ਜੈਨੂਅਨ ਦੇਵਾਂਗੇ, ਬੱਤੀ ਸੌ ਰੁਪਿਆ, ਚੌਂਤੀ ਸੌ ਰੁਪਿਆ ਇਹਨਾਂ ਦਾ ਮਾਰਕੀਟਾਂ ਦੇ ਵਿੱਚ ਰੇਟ ਹੈ। ਆਪਾਂ ਤੁਹਾਨੂੰ ਸਾਢੇ ਛੱਬੀ ਸੌ ਰੁਪਏ ਦਾ ਸੂਟ ਦੇਵਾਂਗੇ ਤੇ ਬਹੁਤ ਹੀ ਸੋਹਣੇ ਕਾਟਨ ਬੇਸ ਸੂਟ ਹੈ ਇਹ ਤੇ ਇਹਨਾਂ ਦਾ ਬ੍ਰਾਂਡ ਰਾਮਟੈਕਸ ਦਾ ਬਹੁਤ ਹੀ ਸੋਹਣਾ ਸਟੱਫ ਹੈ। ਤੁਸੀਂ ਸਾਡੇ ਇਸੇ ਨੰਬਰ ਤੇ ਸੂਟ ਨੂੰ ਬੁੱਕ ਕਰ ਸਕਦੇ ਹੋਗੇ ਸਕਰੀਨਸ਼ਾਟ ਭੇਜ ਕੇ। ਅਗਲਾ ਕਲਰ ਆਪਾਂ ਤੁਹਾਨੂੰ ਦੇਵਾਂਗੇ ਇਹਦਾ ਕਾਫੀ ਸ਼ੇਡ ਦਾ। ਕਾਫੀ ਸ਼ੇਡ ਕਲਰ ਬਹੁਤ ਹੀ ਪਿਆਰਾ ਹੋਊਗਾ, ਕਿਉਂਕਿ ਖੋਲ ਕੇ ਮੈਂ ਤਾਂ ਦਿਖਾਉਣੀ ਹੁੰਦੀ ਆ ਤੇ ਇੱਕ ਸੂਟ ਅਸੀਂ ਖੋਲ ਕੇ ਦਿਖਾ ਦਈਏ, ਫਿਰ ਸਾਨੂੰ ਡਿਮਾਂਡ ਇੱਕ ਸੂਟ ਦੀ ਆਈ ਜਾਂਦੀ ਹੈ। ਆਹ ਲਓ ਜੀ, ਤੁਸੀਂ ਆਹ ਚੈੱਕ ਕਰ ਸਕਦੇ ਹੋ, ਕਾਫੀ ਸ਼ੇਡ ਦਾ ਸੂਟ ਹੈ ਤੇ ਨਾਲ ਦੀ ਨਾਲ ਦੀ ਨਾਲ ਮੈਂ ਤੁਹਾਨੂੰ ਇਹਨਾਂ ਦੇ ਪੌਂਚੇ ਵੀ ਦਿਖਾਉਣੀ ਆ, ਵਰਕ ਡਿਜ਼ਾਈਨ ਕਿਦਾਂ ਦਾ ਲੱਗਦਾ ਇਹ ਤੇ ਬਹੁਤ ਗ੍ਰੇਸਫੁਲ ਹੈ। ਆਹ ਲਓ ਜੀ, ਤਿੰਨ ਮੀਟਰ ਦੀ ਸਲਵਾਰ ਦਾ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ ਤੇ ਢਾਈ ਮੀਟਰ ਸ਼ਰਟ ਦਾ ਕੱਪੜਾ ਦੇਵਾਂਗੇ, ਢਾਈ ਮੀਟਰ ਦਾ ਆਪਾਂ ਤੁਹਾਨੂੰ ਦੁਪੱਟਾ ਦੇਵਾਂਗੇ ਤੇ ਰੇਟ ਦੇਵਾਂਗੇ ਸਿਰਫ ਸਾਢੇ ਛੱਬੀ ਸੌ ਰੁਪਿਆ। ਚੌਂਤੀ ਸੌ ਰੁਪਏ ਵਾਲਾ ਸੂਟ ਆਪਾਂ ਸਿਰਫ ਤੁਹਾਨੂੰ ਸਾਢੇ ਛੱਬੀ ਸੌ ਰੁਪਏ ਦੇ ਵਿੱਚ ਸੂਟ ਦੇਵਾਂਗੇ ਤੇ ਤੁਸੀਂ ਇਸੇ ਨੰਬਰ ਤੇ ਸੂਟ ਨੂੰ ਸਕਰੀਨਸ਼ਾਟ ਭੇਜ ਕੇ ਬੁੱਕ ਕਰਨਾ ਹੈ। ਆਹ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ ਢਾਈ ਮੀਟਰ ਦਾ ਦੁਪੱਟਾ ਤੇ ਬਹੁਤ ਹੀ ਸੋਹਣੇ ਦੁਪੱਟੇ ਲੱਗਦੇ ਆ ਜਦੋਂ ਆਪਾਂ ਖੁੱਲੇ ਸਾਈਜ਼ ਦੇ ਦੁਪੱਟੇ ਲੈਨੇ ਨਾ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਲੱਗਦਾ, ਬਹੁਤ ਹੀ ਗ੍ਰੇਸਫੁਲ ਹੈ ਤੇ ਬਹੁਤ ਹੀ ਘੈਂਟ ਸੂਟ ਹੈ। ਫਟਾਫਟ ਤੁਸੀਂ ਆਰਡਰ ਕਰ ਲਿਓ, ਫਿਰ ਤੁਹਾਡੇ ਕੋਲ ਸਾਡਾ ਮਾਲ ਜਿਹੜਾ ਜਦੀ ਸੇਲ ਹੋ ਜਾਂਦਾ। ਇਸ ਤੋਂ ਬਾਅਦ ਆਪਾਂ ਅਗਲਾ ਕਲਰ ਦੇਵਾਂਗੇ ਪਿਸਤਾ ਗ੍ਰੇ ਕਲਰ। ਆਹ ਲਓ ਜੀ, ਅਗਲਾ ਕਲਰ ਵੀ ਬਹੁਤ ਹੀ ਪਿਆਰਾ ਕਲਰ ਹੈ। ਆਹ ਲਓ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਜਾਇਓ। ਜਿਹੜੇ ਸੂਟ ਸਾਡੇ ਭੈਣ ਭਰਾ ਦੂਰ ਦੇ ਕਸਟਮਰ ਨੂੰ ਸੂਟ ਪਸੰਦ ਹੈ, ਕਿਉਂ ਬਹੁਤ ਆਪਣਾ ਸਫ਼ਰ ਹੁੰਦਾ, ਆਪਾਂ ਸਹੀ ਟਾਈਮ ਤੇ ਨਹੀਂ ਪਹੁੰਚ ਪਾਉਂਦੇ ਤੇ ਜਿਹੜਾ ਸੂਟ ਆ ਉਹ ਸੇਲ ਹੋ ਜਾਂਦਾ। ਤੁਸੀਂ ਇਹਨੂੰ ਸਾਡੇ ਕੋਲੋਂ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਨੂੰ ਬੁੱਕ ਕਰ ਸਕਦੇ ਹੋ। ਜੇ ਤੁਸੀਂ ਸਾਡੇ ਨੇੜੇ ਤੇੜੇ ਵਾਲੇ ਹੋ, ਫਿਰ ਵੀ ਤੁਸੀਂ ਸਾਡੇ ਤੁਹਾਨੂੰ ਸੂਟ ਪਸੰਦ ਆਇਆ ਤਾਂ ਤੁਸੀਂ ਸਾਡੇ ਕੋਲੇ ਪੇਮੈਂਟ ਕਰਕੇ ਸੂਟ ਬੁੱਕ ਕਰਾ ਸਕਦੇ ਹੋ ਤੇ ਕੋਰੀਅਰ ਸਾਡਾ ਘਰੇ ਆਊਗਾ। ਬੇਚਿੰਤ ਹੋ ਕੇ ਤੁਸੀਂ ਸਾਡੇ ਕੋਲੋਂ ਪਾਰਸਲ ਕਰਾਇਆ ਕਰੋ। ਅਸੀਂ ਜਿਹੜਾ ਪਾਰਸਲ ਆ ਪੋਸਟ ਆਫਿਸ ਰਾਹੀਂ ਕਰਦੇ ਹਾਂ ਤੇ ਡਾਕੀਆ ਤੁਹਾਡੇ ਘਰੇ ਆਵਾਜ਼ ਮਾਰ ਕੇ ਤੁਹਾਨੂੰ ਸੂਟ ਫੜਾ ਕੇ ਆਊਗਾ। ਤੁਸੀਂ ਕੋਈ ਚਿੰਤਾ ਨਹੀਂ ਕਰਨੀ ਤੇ ਤੁਸੀਂ ਇੱਕ ਖਰੀਦਦਾਰੀ ਕਰਨੀ ਹੈ ਸਾਡੇ ਗੁਰੂ ਨਾਨਕ ਸਟੋਰ ਤੋਂ ਤੇ ਚਿੰਤਾ ਬਾਕੀ ਦੀ ਸਾਰੀ ਸਾਡੇ ਤੇ ਛੱਡਣੀ ਹੈ। ਅਸੀਂ ਤੁਹਾਡੇ ਘਰੇ, ਸਾਡੀ ਜ਼ਿੰਮੇਵਾਰੀ ਹੈ ਵੀ ਅਸੀਂ ਸੂਟ ਤੁਹਾਡੇ ਘਰੇ ਪਹੁੰਚਾਈਏ। ਆਹ ਲਓ ਜੀ, ਇਸ ਤੋਂ ਬਾਅਦ ਇਹਦਾ ਕਲਰ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਵਾਓ, ਬਹੁਤ ਸੋਹਣਾ ਦੁਪੱਟਾ ਹੈ। ਤੇ ਇੱਕ ਵਾਰੀ ਜਦੋਂ ਆਪਾਂ ਨਾ, ਮੈਂ ਤੁਹਾਨੂੰ ਦੁਪੱਟਾ ਲੈ ਕੇ ਦਿਖਾਉਣੀ ਹੈ, ਜਦੋਂ ਆਪਾਂ ਨਾ ਦੁਪੱਟਾ ਇਸ ਤਰ੍ਹਾਂ ਜਿਵੇਂ ਸਿਆਣੀਆਂ ਮੰਮੀਆਂ ਵਾਂਗੂ ਬੁੱਕਲ ਮਾਰਾਂਗੇ ਹਨਾ, ਤੇ ਦੁਪੱਟੇ ਦਾ ਸਾਈਜ਼ ਵੀ ਬਹੁਤ ਹੀ ਵੱਡਾ ਹੈ ਤੇ ਬਹੁਤ ਹੀ ਸੋਹਣਾ ਦੁਪੱਟਾ ਲੱਗਦਾ। ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਕਿਤੇ ਰਿਸ਼ਤੇਦਾਰੀ ਜਾਂਦੇ ਆ, ਸਾਰਿਆਂ ਨਾਲੋਂ ਸੋਹਣਾ ਸੂਟ ਪਾਇਆ ਹੋਵੇ ਤੇ ਆਪਣੀ ਲੁੱਕ ਵੱਖਰੀ ਹੁੰਦੀ ਹੈ। ਇਸ ਤੋਂ ਬਾਅਦ ਆਪਣਾ ਲਾਸਟ ਵਾਲਾ ਕਲਰ, ਚੌਥਾ ਕਲਰ ਆ ਗਿਆ ਮਸਟਰਡ ਕਲਰ।
ਇਹ ਆ ਲਓ ਜੀ, ਆ ਲਓ ਜੀ, ਚੌਥਾ ਕਲਰ ਆ ਗਿਆ ਮਸਟਰਡ। ਇਸ ਤੋਂ ਬਾਅਦ ਮੈਂ ਤੁਹਾਨੂੰ ਸਲਵਾਰ ਚੈੱਕ ਕਰਾ ਦੇਣੀ ਆ। ਆ ਲਓ ਜੀ, ਆ ਤੁਸੀਂ ਇਹਦਾ ਦੁਪੱਟਾ ਚੈੱਕ ਕਰ ਸਕਦੇ ਹੋ। ਕਿਆ ਗੱਲਬਾਤ ਹੈ ਦੁਪੱਟੇ ਦੀ। ਤੇ ਸੂਟ ਦਾ ਸਿਰਫ ਰੇਟ ਦੇਵਾਂਗੇ ਆਪਾਂ ਸਾਢੇ ਛੱਬੀ ਸੌ ਰੁਪਿਆ। ਸਾਢੇ ਛੱਬੀ ਸੌ ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਸੂਟ ਪਰਚੇਜ ਕਰ ਸਕਦੇ ਹੋ। ਤੇ ਇਹਦੇ ਵਿੱਚ ਆਪਣੇ ਚਾਰ ਕਲਰ ਅਵੇਲੇਬਲ ਸੀਗੇ। ਇੱਕ ਕਲਰ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਇਹ ਮੇਰਾ ਜੀ ਕਰਦਾ ਸੀ ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਬਣਾ ਕੇ ਦਿਖਾਵਾਂ, ਤੇ ਕਈ ਵਾਰੀ ਸਮਾਂ ਨਹੀਂ ਲੱਗਦਾ। ਮੇਰੇ ਕੋਲੇ ਇੱਕ ਮੈਟੈਲਿਕ ਚਾਰਟ ਆਇਆ ਸੀ ਰਾਮਟੈਕਸ ਦਾ, ਉਹਦਾ ਸਿੰਗਲ ਸੂਟ ਬਚਿਆ, ਤੇ ਇਹ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣੀ ਆ। ਤੇ ਇਹਦੇ 'ਚ ਮੈਂ ਦੁਬਾਰਾ ਮਾਲ ਬੁੱਕ ਕਰਾਇਆ ਹੋਇਆ, ਜਦੋਂ ਵੀ ਮਾਲ ਆ ਗਿਆ ਤੇ ਮੈਂ ਤੁਹਾਨੂੰ ਜ਼ਰੂਰ ਸੂਟ ਦਿਖਾਉਂਗੀ। ਹੁਣ ਮੇਰੇ ਕੋਲੇ ਇੱਕ ਸੂਟ ਹੈ, ਤੇ ਇਹ ਵੀ ਸੂਟ ਦਾ ਪਲੀਜ਼ ਤੁਸੀਂ ਆਰਡਰ ਨਾ ਕਰਿਓ, ਇਹ ਸੂਟ ਮੇਰਾ ਬੁੱਕ ਹੋਇਆ ਹੋਇਆ। ਤੇ ਇਹ ਮੈਂ ਤੁਹਾਨੂੰ ਇੱਕ ਸੈਂਪਲ ਦਿਖਾਉਣੀ ਆ। ਇਹ ਤੋਂ ਬਾਅਦ ਦੁਬਾਰਾ ਆਪਣੇ ਕੋਲੇ ਮਾਲ ਸੰਭਾਵਨਾ ਵੀ ਆ ਸਕਦਾ। ਆ ਲਓ ਜੀ, ਇਹਦਾ ਮੈਟੈਲਿਕ ਚਾਰਟ ਆ ਬਹੁਤ ਹੀ ਪਿਆਰਾ, ਤੇ ਸੂਟ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਕਲੋਜ਼ ਤੋਂ। ਇਹ ਆਪਾਂ ਆਪਣੀ ਦਾਦੀ ਮੰਮਾ ਨੂੰ ਸੂਟ ਲੈ ਕੇ ਦੇ ਸਕਦੇ ਹਾਂ, ਨਾਨੀ ਮੰਮਾ ਨੂੰ ਲੈ ਕੇ ਦੇ ਸਕਦੇ ਹਾਂ, ਤੇ ਇਹ ਲਾਈਟ ਸ਼ੇਡ ਗਰਲਿਸ਼ ਵੀ ਪਾ ਲੈਂਦੀਆਂ ਨੇ। ਤੇ ਬਹੁਤ ਹੀ ਕਿਊਟ ਸੂਟ ਹੈ। ਤੁਸੀਂ ਇਹਦੇ ਨਾਲ ਤੁਸੀਂ ਵਰਕ ਦੇਖ ਸਕਦੇ ਹੋ ਕਲੋਜ਼ ਤੋਂ, ਇੰਨਾ ਪਿਆਰਾ ਵਰਕ ਕੀਤਾ ਹੋਇਆ। ਤੇ ਦੁਪੱਟਾ ਮੈਂ ਤੁਹਾਨੂੰ ਦਿਖਾਉਂਗੀ, ਦੁਪੱਟੇ ਦੀ ਤਾਂ ਕਿਆ ਗੱਲਬਾਤ ਹੈ। ਸਾਰਾ ਕੰਮ ਜਿਹੜਾ ਹੈਗਾ ਹੱਥ ਦਾ ਕੀਤਾ ਹੋਇਆ ਤੇ ਮਸ਼ੀਨੀ ਕੰਮ ਕੀਤਾ ਹੋਇਆ, ਤੇ ਰਾਮਟੈਕਸ ਬ੍ਰਾਂਡ ਦਾ ਸੂਟ ਹੈ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਜਿਹੜਾ ਦੁਪੱਟਾ ਇਹਦੇ ਨਾਲ ਆਇਆ, ਦੁਪੱਟਾ ਹੈਗਾ ਆਪਣੇ ਨਾਲ ਸਾਰਾ ਬ੍ਰਸ਼ ਪੇਂਟ, ਇਹ ਵੀ ਹੈਂਡਮੇਡ ਕੰਮ ਹੈ ਇਹਦਾ। ਤੇ ਤੁਸੀਂ ਦੁਪੱਟਾ ਦੇਖ ਸਕਦੇ ਹੋ, ਸਾਰਿਆਂ ਨਾਲ ਸਾਈਜ਼ ਦੁਪੱਟੇ ਦੇ ਹੋਣਗੇ ਢਾਈ ਢਾਈ ਮੀਟਰ ਦੇ। ਆਹ ਲਓ ਜੀ, ਕਰੋ ਚੈੱਕ ਦੁਪੱਟੇ ਦੀ ਕਿਆ ਗੱਲਬਾਤ ਹੈ। ਤੁਸੀਂ ਦੁਪੱਟੇ ਦੀ ਫਿਨਿਸ਼ਿੰਗ ਨੂੰ ਕਲੋਜ਼ ਤੇ ਚੈੱਕ ਕਰੋ, ਬਹੁਤ ਪਿਆਰਾ ਸੂਟ ਹੈ। ਪਲੀਜ਼ ਕਿਰਪਾ ਕਰਕੇ ਮੈਨੂੰ ਇਸ ਸੂਟ ਦਾ ਆਰਡਰ ਨਾ ਪਾਇਓ। ਜਦੋਂ ਮੇਰੇ ਕੋਲ ਸੂਟ ਆ ਗਿਆ, ਮੈਂ ਤੁਹਾਨੂੰ ਉਸੇ ਫਸਟ ਟਾਈਮ ਸੂਟ ਜਿਹੜਾ ਉਹਦੀ ਤੁਹਾਨੂੰ ਦਿਖਾਉਂਗੀ। ਇਹ ਵਾਲਾ ਸੂਟ ਮੇਰਾ ਬੁਕਿੰਗ ਇਹਦੀ ਹੋਈ ਹੋਈ ਹੈ, ਇਹ ਸੂਟ ਮੈਂ ਪਾਰਸਲ ਕਰਨਾ ਕਿਸੇ ਦਾ। ਤੇ ਇਸ ਤੋਂ ਬਾਅਦ ਹੁਣ ਮੈਂ ਤੁਹਾਨੂੰ ਦਿਖਾਉਂਗੀ ਸਾਰੀਆਂ ਮੈਚਿੰਗਾਂ। ਅੱਜ ਆਪਣੇ ਕੋਲੇ ਆਈਆਂ ਨੇ ਮੈਚਿੰਗਾਂ। ਇਹ ਚੀਜ਼ ਮੇਰੀ ਸੂਟ ਜਿਹੜੇ ਤੁਹਾਨੂੰ ਸੀਗੇ ਮੈਂ ਰਾਮਟੈਕਸ ਦੇ ਦਿਖਾਏ ਨੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿੰਦੇ ਹਾਂ ਮੈਚਿੰਗਾਂ। ਆਹ ਲਓ ਜੀ, ਮੈਚਿੰਗਾਂ ਆਪਾਂ ਬਹੁਤੀਆਂ ਨਹੀਂ ਖੋਲਦੇ, ਤੁਸੀਂ ਐਵੇਂ ਮੈਚਿੰਗਾਂ ਦੇਖ ਸਕਦੇ ਹੋ। ਸਾਡੀ ਮੈਚਿੰਗ ਬਹੁਤ ਹੀ ਪਿਆਰੀ ਹੁੰਦੀ ਹੈ। ਤੇ ਆਹ ਲਓ ਜੀ, ਇਹ ਮੈਚਿੰਗਾਂ ਤੁਸੀਂ ਚੈੱਕ ਕਰੀ ਜਾਇਓ। ਜ਼ਿਆਦਾਤਰ ਅਸੀਂ ਆਪਣੀਆਂ ਮੈਚਿੰਗਾਂ ਜਿਹੜੀਆਂ ਰੀਲਾਂ ਦੇ ਵਿੱਚ ਦਿੰਨੇ ਹੁੰਦੇ ਆ, ਤੇ ਅੱਜ ਮੈਂ ਸੋਚਿਆ ਵੀ ਤੁਹਾਨੂੰ ਇੱਕ ਵੀਡੀਓ ਮੈਂ ਮੈਚਿੰਗਾਂ ਦੀ ਦੇ ਦਿਆਂ। ਆਹ ਲਓ ਜੀ, ਇਹਦਾ ਪਹਿਲਾ ਕਲਰ ਸੀਗਾ। ਇਹ ਸੂਟ ਤੁਹਾਨੂੰ ਅਸੀਂ ਦੇਵਾਂਗੇ ਸਾਢੇ ਸੱਤ ਸੌ ਦੇ ਵਿੱਚ।
ਆਹ ਲਓ ਜੀ, ਇਸ ਤੋਂ ਬਾਅਦ ਇਹਦਾ ਅਗਲਾ, ਪਹਿਲਾ ਸ਼ਰਦਈ ਕਲਰ ਸੀ, ਦੂਜਾ ਗਾਜਰੀ ਟੋਨ ਦੇ ਵਿੱਚ ਆ ਗਿਆ। ਢਾਈ ਮੀਟਰ ਦੀ ਸਲਵਾਰ ਦੀ ਕੱਟ ਮਿਲੂਗੀ, ਢਾਈ ਮੀਟਰ ਤੁਹਾਨੂੰ ਸ਼ਰਟ ਦੀ ਕੱਟ ਮਿਲੂਗੀ ਤੇ ਸਾਢੇ ਸੱਤ ਸੌ ਰੁਪਈਆ ਇਹਦਾ ਓਨਲੀ ਰੇਟ ਹੋਊਗਾ। ਇਹਨਾਂ ਸੂਟਾਂ ਦੀ ਕੋਰੀਅਰ ਚਾਰਜ ਫ੍ਰੀ ਹੋਊਗਾ ਤੁਹਾਡੇ ਘਰੇ। ਪੇਮੈਂਟ ਤੁਹਾਨੂੰ ਸਾਢੇ ਸੱਤ ਸੌ ਰੁਪਈਆ ਇਕੱਲੀ ਪੇਮੈਂਟ ਕਰਨੀ ਪਊ, ਕੋਰੀਅਰ ਆਪਾਂ ਫ੍ਰੀ ਕਰਾਂਗੇ ਇਹਦਾ। ਆਹ ਲਓ ਜੀ, ਤੁਸੀਂ ਇੰਡੀਆ 'ਚ ਕਿਤੇ ਮਰਜ਼ੀ ਸੂਟ ਮੰਗਾ ਸਕਦੇ ਹੋ ਤੇ ਜਿੰਨਾ ਦਾ ਸਾਡਾ ਕੋਰੀਅਰ ਚਾਰਜ ਲੱਗੂਗਾ ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਿਆ ਕਰੂੰ। ਆਹ ਲਓ ਜੀ, ਇਹਦਾ ਮੈਰੂਨ ਕਲਰ ਆ ਗਿਆ, ਜਿਹੜਾ ਕਲਰ ਇਹਦਾ ਬਹੁਤ ਘੈਂਟ ਲੁੱਕ ਦਿੰਦਾ। ਆਹ ਲਓ ਜੀ, ਇਹ ਸੀਗਾ ਇਹਦਾ ਤੀਸਰਾ ਕਲਰ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਇਹਦਾ ਚੌਥਾ ਕਲਰ। ਆਪਾਂ ਫਟਾਫਟ ਰੰਗ ਦਿਖਾਈ ਜਾਵਾਂਗੇ ਕਿਉਂਕਿ ਆਪਣੇ ਕੋਲੇ ਕਾਫੀ ਸਾਰੇ ਸੂਟ ਨੇ। ਆਹ ਲਓ ਜੀ, ਇਹ ਕਲਰ ਇਹਦਾ ਆ ਗਿਆ ਪੈਰਟੋਨ ਦੇ ਵਿੱਚ ਲੈਮਨ ਸ਼ੇਡ ਹੈ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਰੰਗ ਆਉਂਦੇ ਆ ਤੇ ਇਹਦਾ ਚੌਥਾ ਕਲਰ ਸੀਗਾ। ਇਸ ਤੋਂ ਬਾਅਦ ਆਪਣਾ ਆ ਗਈ ਮੈਚਿੰਗ ਜਿਹੜੀ, ਇਹ ਆ ਗਈ ਆਪਣੀ ਗੰਗਾ ਬ੍ਰਾਂਡ ਦੀ। ਆਹ ਲਓ ਜੀ, ਇਹ ਬਹੁਤ ਹੀ ਪਿਆਰੀ ਹੈ। ਇਹੋ ਜਿਹੀਆਂ ਮੈਚਿੰਗਾਂ ਸਾਡੀਆਂ ਕੁੜੀਆਂ ਵੀ ਵੀਅਰ ਕਰਦੀਆਂ ਨੇ ਤੇ ਮੰਮੀਆਂ ਵੀ, ਸਾਡੇ ਕੋਲੇ ਦਾਦੀਆਂ ਵੀ। ਆਹ ਲਓ ਜੀ, ਇਹਦਾ ਗੰਗਾ ਦਾ ਬ੍ਰਾਂਡ ਦਾ ਸ਼ਰਟ ਹੋਊਗੀ ਤੇ ਨਾਲ ਆਪਾਂ ਦੇਵਾਂਗੇ ਤੁਹਾਨੂੰ ਤੇ ਨਾਲ ਸਲਵਾਰ ਦੇਵਾਂਗੇ ਆਪਾਂ ਪਿਓਰ ਕੈਮਰਿਕ ਦੀ ਤੇ ਮੈਚਿੰਗ ਬੜੀ ਪਿਆਰੀ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ ਇੱਕੋ ਨਾਲ ਦੇ, ਤੁਸੀਂ ਸਾਡੇ ਕੋਲ ਦੋ ਸੂਟ ਵੀਅਰ ਕਰ ਸਕਦੇ ਹੋਗੇ। ਦੋ ਸੂਟ ਬਹੁਤ ਸੋਹਣੇ ਨੇ ਇਹ ਤੇ ਇਹਨਾਂ ਦੀ ਰੇਂਜ ਹੋਊਗੀ ਸਾਢੇ ਅੱਠ ਸੌ ਰੁਪਿਆ, ਸਾਢੇ ਅੱਠ ਸੌ ਰੁਪਏ ਦੇ ਵਿੱਚ ਦੇਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਆ ਗਈ ਲਵਲੀਨ ਦੀ ਮੈਚਿੰਗ। ਆਹ ਲਓ ਜੀ, ਆਹ ਵਾਲਾ ਇਹਦਾ ਲਵਲੀਨ ਦਾ ਤੁਸੀਂ ਚੈੱਕ ਕਰ ਸਕਦੇ ਹੋ ਬ੍ਰਾਂਡ, ਲਵਲੀਨ ਬ੍ਰਾਂਡ ਦੀ ਸ਼ਰਟ ਹੈ ਤੇ ਕੈਮਰਿਕ ਦੀ ਨਾਲ ਆਪਾਂ ਤੁਹਾਨੂੰ ਸਲਵਾਰ ਦੇਵਾਂਗੇ। ਵਧੀਆ ਕੁਆਲਿਟੀ ਦਾ ਸਾਰਾ ਸਟੱਫ ਹੋਊਗਾ। ਸਾਢੇ ਅੱਠ ਸੌ ਰੁਪਿਆ ਇਹਦਾ ਸਾਡਾ ਆਫਰ ਚੱਲੀ ਜਾਂਦੀ ਹੈ। ਹੁਣ ਅੱਜ ਕੱਲ ਬਹੁਤ ਸਾਡੇ ਰੇਟ ਘਟ ਗਏ ਨੇ ਸੂਟਾਂ ਦੇ ਤੇ ਇਹ ਸਾਢੇ ਅੱਠ ਸੌ ਦੀ ਤੁਹਾਨੂੰ ਮੈਚਿੰਗ ਮਿਲੂਗੀ ਤੇ ਇਹਦੇ ਵਿੱਚ ਵੀ ਤੁਸੀਂ ਦੋ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਇਸ ਤੋਂ ਬਾਅਦ ਵੀ ਆਪਣਾ ਆ ਗਿਆ ਰਾਮਟੈਕਸ ਦਾ, ਇਹਦਾ ਲਵਲੀਨ ਦੀ ਸ਼ਰਟ ਆ ਗਈ। ਆਹ ਲਓ ਜੀ, ਇਹਦੇ ਵਿੱਚ ਤੁਹਾਨੂੰ ਸਿੰਗਲ ਸੂਟ ਮਿਲੂਗਾ। ਇਹਦੇ ਨਾਲ ਦੇ ਸਾਡੇ ਸਾਰੇ ਸੂਟ ਜਿਹੜੇ ਹੈਗੇ ਨੇਗੇ, ਮਾਲ ਸਾਰਾ ਸੋਲਡ ਆਊਟ ਹੋ ਗਿਆ। ਆਹ ਲਓ ਜੀ, ਇਸ ਤੋਂ ਬਾਅਦ ਇਹ ਵਾਲਾ ਮਾਲ ਆਪਾਂ ਰੀਸਟਾਕ ਵੀ ਨਹੀਂ ਦੁਬਾਰਾ ਕਰਾਉਣਾ। ਆਹ ਲਓ ਜੀ, ਇਹ ਵਾਲਾ ਇਹਦਾ ਇੱਕੋ ਹੀ ਸੂਟ ਆ ਸਿੰਗਲ। ਇਸ ਤੋਂ ਬਾਅਦ ਆਪਣੇ ਕੋਲੇ ਆਈ ਹੈ ਰਾਮਟੈਕਸ ਦੀ ਮੈਚਿੰਗ। ਇਹਨਾਂ ਜਿਹੜੀਆਂ ਸਾਰੀਆਂ ਮੈਚਿੰਗਾਂ ਨੇ, ਇਹਨਾਂ ਦਾ ਰੇਂਜ ਜਿਹੜੀ ਸਾਢੇ ਅੱਠ ਸੌ ਰੁਪਏ ਰੇਂਜ ਹੈ। ਆਹ ਲਓ ਜੀ, ਇਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਰਾਮਟੈਕਸ ਦਾ ਬ੍ਰਾਂਡ ਤੇ ਇਹਦੇ ਵਿੱਚ ਵੀ ਮੈਚਿੰਗ ਜਿਹੜੀ ਹੈਗੀ ਹੈ ਬੜੀ ਪਿਆਰੀ ਹੈ। ਇਹਦੀ ਰੇਂਜ ਹੈਗੀ ਹੈ ਗਿਆਰਾਂ ਸੌ ਰੁਪਿਆ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਫਟਾਫਟ। ਤੇ ਇਸ ਤੋਂ ਬਾਅਦ ਸਾਡੇ ਕੋਲੇ ਮੈਚਿੰਗ ਆ ਗਈ ਸੰਧੂਰ ਮੈਚਿੰਗ। ਆਹ ਲਓ ਜੀ, ਇਹਦੇ ਵਿੱਚ ਕਲਰ ਮੇਰੇ ਕੋਲੇ ਹੋਰ ਵੀ ਨੇ। ਇਸ ਟਾਈਮ ਸਾਡੇ ਕੋਲੇ ਮੈਚਿੰਗਾਂ ਬਹੁਤ ਆ ਤੁਹਾਨੂੰ ਦਿਖਾਉਣ ਵਾਸਤੇ ਤੇ ਮੇਰੇ ਜਿਹੜੇ ਜਿਹੜੇ ਸੂਟ ਹੱਥ ਲੱਗੇ ਆ ਮੈਂ ਤੁਹਾਨੂੰ ਉਹੀ ਦਿਖਾਈ ਜਾਂਦੀ ਆ। ਆਹ ਲਓ ਜੀ, ਆਹ ਇਹਦੀ ਮੈਚਿੰਗ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੋਂ ਸਾਨੂੰ ਭੇਜ ਕੇ ਸੂਟ ਨੂੰ ਬੁੱਕ ਕਰ ਸਕਦੇ ਹੋ ਕਿਉਂਕਿ ਰੱਖੜੀਆਂ ਦਾ ਸਮਾਂ ਮੂਹਰੇ ਆਉਂਦਾ ਜਾਂਦਾ। ਤੁਸੀਂ ਸੂਟਾਂ ਨੂੰ ਦਬਾ ਦਬ ਸਕਰੀਨਸ਼ਾਟ ਭੇਜ ਕੇ ਮਾਮੀਆਂ, ਮਾਸੀਆਂ, ਭੂਆ ਵਾਸਤੇ, ਸਾਰੀਆਂ ਵਾਸਤੇ ਤੁਸੀਂ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਮਸਟਰਡ ਕਲਰ ਦੇ ਵਿੱਚ ਦੋ ਸੂਟ ਜਿਹੜੇ ਹੈਗੇ ਆ ਮਿਲ ਜਾਣਗੇ। ਇਸ ਤੋਂ ਬਾਅਦ ਅਗਲੀ ਮੈਚਿੰਗ ਸਾਡੀ ਫੇਰ ਰਾਮਟੈਕਸ ਦੀ ਆ ਗਈ। ਆਹ ਲਓ ਜੀ, ਆਪਾਂ ਫਟਾਫਟ ਸੂਟ ਦਿਖਾਈ ਜਾਂਦੇ ਹਾਂ ਕਿਉਂਕਿ ਤੁਸੀਂ ਸਕਰੀਨਸ਼ਾਟ ਲੈ ਲਿਓ। ਆਹ ਲਓ ਜੀ, ਇਹ ਆਪਣੀ ਹੈਗੀ ਹੈ ਰੈੱਡ ਸਲਵਾਰ, ਪਿਸਤਾ ਟੋਨ ਦੀ ਜਿਹੜੀ ਹੈਗੀ ਇਹਦੇ ਨਾਲ ਸਲਵਾਰ ਲੱਗੀ ਹੋਈ ਹੈ। ਬਹੁਤ ਹੀ ਕਿਊਟ ਮੈਚਿੰਗ ਹੈ, ਰਾਮਟੈਕਸ ਦਾ ਸਟੱਫ ਹੈ। ਇਹਨੂੰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਕਿਉਂਕਿ ਰਾਮਟੈਕਸ ਦਾ ਬ੍ਰਾਂਡ ਹੈ। ਆਹ ਲਓ ਜੀ, ਤੇ ਸਾਢੇ ਅੱਠ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਇਹ ਮੈਚਿੰਗ ਦੇਵਾਂਗੇ ਤੇ ਇਸ ਦੇ ਵਿੱਚ ਆਪਾਂ ਦੋ ਕਲਰ ਦੇਵਾਂਗੇ। ਦੋ ਸੂਟ ਸਾਡੇ ਕੋਲੇ ਅਵੇਲੇਬਲ ਨੇ ਤੇ ਜਿਹੜਾ ਮਾਲ ਤੁਹਾਨੂੰ ਦਿਖਾਈ ਜਾਂਦੇ ਆ ਹੁਣ, ਜਿੰਨੇ ਜਿੰਨੇ ਸਾਡੇ ਕੋਲ ਸੂਟ ਨੇ ਸਾਰੇ ਇਹ ਸੋਲਡ ਆਊਟ ਹੋ ਜਾਣਗੇ। ਇਸ ਤੋਂ ਬਾਅਦ ਆਪਾਂ ਦੁਬਾਰਾ ਰੀਸਟਾਕ ਮਾਲ ਨਹੀਂ ਕਰਾਉਣਾ। ਤੇ ਆਹ ਲਓ ਜੀ, ਆਹ ਆਪਣੇ ਕੋਲੇ ਆ ਗਈ ਮਡਾਲ ਮੈਚਿੰਗ, ਬਹੁਤ ਹੀ ਸੋਹਣਾ ਸਟੱਫ ਹੈ ਤੇ ਤੁਸੀਂ ਇਹਨੂੰ ਕਲੋਜ਼ ਤੇ ਚੈੱਕ ਕਰ ਸਕਦੇ ਹੋ। ਤੇ ਸਾਢੇ ਸੱਤ ਸੌ ਰੁਪਏ ਦਾ ਇਹ ਸੂਟ ਹੈ ਤੇ ਆਪਾਂ ਤੁਹਾਨੂੰ ਮੈਚਿੰਗ ਦੇਵਾਂਗੇ ਬਲੈਕ ਸਲਵਾਰ ਦੇ ਨਾਲ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਛੂਟ ਦੇਵਾਂਗੇ, ਤੁਸੀਂ ਚੈੱਕ ਕਰੀ ਆਇਓ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਆਹ ਲਓ ਜੀ, ਇਹਦੇ ਵਿੱਚ ਤੁਹਾਨੂੰ ਨੌ ਸੂਟ ਮਿਲ ਜਾਣਗੇ। ਬੜੀ ਪਿਆਰੀ ਮੈਚਿੰਗ ਹੈ, ਮੈਚਿੰਗ ਨਹੀਂ ਛੱਡਣ ਵਾਲੀ। ਸਿਰਫ ਰੇਟ ਕਰਤਾ ਸੀ ਹਜ਼ਾਰ ਰੁਪਏ ਵਾਲੀ ਮੈਚਿੰਗ ਦਾ ਸਾਢੇ ਅੱਠ ਸੌ ਰੁਪਿਆ। ਸਾਢੇ ਅੱਠ ਸੌ ਚੋਂ ਵੀ ਤੁਹਾਨੂੰ ਸੌ ਰੁਪਿਆ ਡਿਸਕਾਊਂਟ ਦੇਵਾਂਗੇ, ਸਾਢੇ ਸੱਤ ਸੌ ਰੁਪਿਆ। ਇਸ ਤੋਂ ਬਾਅਦ ਆਪਣੇ ਕੋਲੇ ਆ ਗਈ, ਆਹ ਲਓ ਜੀ, ਇੱਕ ਮੈਚਿੰਗ ਹੋਰ ਜਿਹੜੀ ਬੜੀ ਪਿਆਰੀ ਹੈ। ਆਹ ਲਓ ਜੀ, ਇਹਦਾ ਅਸੀਂ ਵੀਡੀਓ ਪਾਉਣ ਤੋਂ ਪਹਿਲਾਂ ਹੀ ਮਾਲ ਥੋੜਾ ਰਹਿ ਗਿਆ ਸਾਡੇ ਕੋਲੇ। ਆਹ ਲਓ ਜੀ, ਇਸ ਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਤੁਸੀਂ ਸਾਡੇ ਗੁਰੂ ਨਾਨਕ ਵਾਲਿਆਂ ਦੀਆਂ ਕੁਆਲਟੀਆਂ ਚੈੱਕ ਕਰ ਸਕਦੇ ਹੋ। ਆਹ ਦੇਖੋ ਜੀ, ਸਾਡੀ ਕੁਆਲਿਟੀ ਜਿਹੜੀ ਹੁੰਦੀ ਹੈ ਹਮੇਸ਼ਾ ਖੋਏ ਵਰਗੀ ਹੁੰਦੀ ਹੈ ਤੇ ਸਾਡੇ ਕੋਲੇ ਮੈਚਿੰਗ ਜਿਹੜੀ ਹੁੰਦੀ ਆ ਉਹ ਸਾਡੇ ਕੋਲੇ ਹੀ ਹੁੰਦੀ ਹੈ। ਤੁਸੀਂ ਇਹਨੂੰ ਕਿਤੇ ਨੇੜੇ ਤੇੜੇ ਤੁਸੀਂ ਇਹਨੂੰ ਲੱਭੋਗੇ ਇਹ ਚੀਜ਼ਾਂ ਨੂੰ, ਇਹ ਸਿਰਫ ਤੇ ਸਿਰਫ ਗੁਰੂ ਨਾਨਕ ਸਟੋਰ ਤੋਂ ਮਿਲਣੀਆਂ Maisar khana ਦੇ ਵਿੱਚੋਂ। ਤੇ ਤੁਸੀਂ ਇਹ ਚੰਡੀਗੜ੍ਹ ਵਗ ਜਾਓ, ਲੁਧਿਆਣੇ ਵਗ ਜਾਓ, ਜਿਹੜਾ ਸਟੱਫ ਸਾਡੇ ਕੋਲੇ ਆ ਉਹ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ, ਕਿਤੋਂ ਵੀ ਨਹੀਂ ਮਿਲਣਾ। ਇਹ ਚੀਜ਼ ਤੁਹਾਨੂੰ ਸਾਡੇ ਕੋਲੋਂ ਹੀ ਮਿਲੂਗੀ ਤੇ ਤੁਸੀਂ ਫਟਾਫਟ ਸਾਨੂੰ ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਤੁਹਾਨੂੰ ਛੂਟ ਦੇਵਾਂਗੇ ਇੱਕ ਜੀ, ਦੋ ਤੇ ਆਹ ਲਓ ਜੀ ਤਿੰਨ ਤੇ ਇਸ ਤੋਂ ਬਾਅਦ ਚਾਰ ਤੇ ਆਹ ਲਓ ਜੀ ਪੰਜ। ਇੱਕ ਨਾਲ ਦੇ ਆਪਾਂ ਤੁਹਾਨੂੰ ਪੰਜ ਸੂਟ ਦੇ ਦਾਂਗੇ। ਪੰਜ ਸੂਟ ਇੱਕ ਨਾਲ ਦੇ ਮਿਲ ਸਕਦੇ ਆ, ਦੋ ਸਾਡੇ ਕੋਲੋਂ ਆਰਡਰ ਕਰ ਸਕਦੇ ਹੋ, ਤਿੰਨ ਕਰ ਸਕਦੇ ਹੋ, ਚਾਹੇ ਤੁਸੀਂ ਪੰਜ ਇਕੱਠੇ ਮੰਗਾ ਸਕਦੇ ਹੋ। ਆਹ ਲਓ ਜੀ, ਅਗਲਾ ਸੂਟ ਮੈਂ ਤੁਹਾਨੂੰ ਦਿੰਨੀ ਆ, ਬਹੁਤ ਹੀ ਪਿਆਰਾ। ਇਹਦੀ ਮੇਰੀ ਮੈਚਿੰਗ ਇੱਕੋ ਹੀ ਸਿਰਫ ਲੱਗੀ ਹੋਈ ਹੈ, ਤਿੰਨ ਸੂਟ ਤੁਹਾਨੂੰ ਇਹਦੇ 'ਚ ਮਿਲ ਸਕਦੇ ਆ। ਆਹ ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਸਟੱਫ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਹੈ ਤੇ ਇਹਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਸਕਦੇ ਆ। ਐਟ ਏ ਟਾਈਮ ਮੇਰੇ ਕੋਲੇ ਸੂਟ ਹੈਗੇ ਨੇ, ਇਹ ਇੱਕੋ ਹੀ ਇੱਕੋ ਹੀ ਸੂਟ ਮੈਂ ਤਿਆਰ ਕੀਤੀ ਹੈ ਮੈਚਿੰਗ। ਆਹ ਲਓ ਜੀ, ਇਸ ਤੋਂ ਬਾਅਦ ਮੇਰਾ ਅਗਲਾ ਡਿਜ਼ਾਈਨ ਆ ਗਿਆ।
ਇਹਦੀ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਦੇਵਾਂਗੇ, ਢਾਈ ਮੀਟਰ ਦੀ ਤੁਹਾਨੂੰ ਸਲਵਾਰ ਦੇਵਾਂਗੇ ਤੇ ਕੱਪੜਾ ਦੇਵਾਂਗੇ ਇੱਕ ਵਧੀਆ ਕੁਆਲਿਟੀ ਦਾ। ਜੇ ਮੈਂ ਤੁਹਾਨੂੰ ਇਸ ਨੂੰ ਜ਼ੂਮ ਕਰਕੇ ਦਿਖਾਵਾਂ ਨਾ, ਤੁਸੀਂ ਇਸ ਨੇੜੇ ਤੋਂ ਦੇਖੋਗੇ, ਇਹਦੇ ਵਿੱਚ ਇਹ ਬੁਣਤੀ ਵਾਲਾ ਸਟਾਫ ਹੈ। ਇਹ ਸਟਾਫ ਤੁਹਾਨੂੰ ਗੁਰੂ ਨਾਨਕ ਸਟੋਰ ਤੋਂ ਹੀ ਮਿਲਣਾ ਹੈ। ਇਹ ਬਹੁਤ ਹੀ ਵਧੀਆ ਵੈਰਾਈਟੀ ਹੈ। ਸਾਡੇ ਕੋਲੇ ਜਿਹੜੀ ਵੀ ਮੈਚਿੰਗ ਹੁੰਦੀ ਹੈ ਨਾ, ਉਹ ਇੱਕ ਅਸੀਂ ਅੱਛੀ ਕੁਆਲਿਟੀ ਦੀ ਮੈਚਿੰਗ ਲਾਉਂਦੇ ਆ ਤੇ ਸਾਨੂੰ ਨਾ ਸਸਤਾ ਕੱਪੜਾ ਪਸੰਦ ਆਉਂਦਾ, ਨਾ ਹੀ ਸਾਨੂੰ ਸਾਨੂੰ ਜਦੋਂ ਵੀ ਕੁਆਲਿਟੀ ਆਉਂਦੀ ਹੈ ਤਾਂ ਅਸੀਂ ਬੈਸਟ ਕੁਆਲਿਟੀ ਦੀਆਂ ਮੈਚਿੰਗਾਂ ਲਾਉਂਦੇ ਆ। ਇਹਦੇ ਵਿੱਚ ਫਰੋਜ਼ੀ ਕਲਰ ਦੀ ਸਲਵਾਰ ਰਹੂਗੀ ਤੇ ਤੁਸੀਂ ਇਹਦੇ ਕਲਰ ਸ਼ੂਟ ਚੈੱਕ ਕਰ ਸਕਦੇ ਹੋ। ਆਹ ਲਓ ਜੀ, ਇਹਦੇ ਵਿੱਚ ਫਰੋਜ਼ੀ ਕਲਰ 'ਚ ਤੁਹਾਨੂੰ ਇੱਕ ਸ਼ੂਟ ਹੋਰ ਮਿਲ ਸਕਦਾ। ਆਹ ਲਓ ਜੀ, ਇਹਦੇ ਵਿੱਚ ਫਰੋਜ਼ੀ ਕਲਰ ਦੇ ਵਿੱਚ ਤਿੰਨ ਸ਼ੂਟ ਤੁਹਾਨੂੰ ਮਿਲ ਸਕਦੇ ਆ। ਇਸ ਤੋਂ ਬਾਅਦ ਮੇਰੇ ਕੋਲੇ ਇਹਦੀ ਮੈਚਿੰਗ ਮਹਿਰੂਨ ਦੇ ਵਿੱਚ ਆ ਗਈ। ਆਹ ਲਓ ਜੀ, ਹੁਣ ਤੁਸੀਂ ਇਹਦੀ ਮਹਿਰੂਨ ਦੀ ਮੈਚਿੰਗ ਚੈੱਕ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਦੋ ਸਲਵਾਰਾਂ ਯੂਜ਼ ਕਰ ਸਕਦੇ ਹੋ, ਇੱਕ ਤੁਸੀਂ ਫਰੋਜ਼ੀ ਲਾ ਸਕਦੇ ਹੋ, ਇੱਕ ਮਹਿਰੂਨ ਕਲਰ ਦੀ ਸਲਵਾਰ ਲਾ ਸਕਦੇ ਹੋ। ਆਹ ਲਓ ਜੀ, ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਛੂਟ ਦੇਵਾਂਗੇ ਦੋ। ਬਾਕੀ ਸਾਡੇ ਇਹਦੇ 'ਚ ਅੱਠ ਸ਼ੂਟਾਂ ਦੀ ਮੈਚਿੰਗ ਹੋਰ ਪਈ ਹੈ। ਇਹ ਅਸੀਂ ਇੰਨੇ ਕੁ ਸ਼ੂਟ ਤਿਆਰ ਕਰੇ ਸੀ ਵੀਡੀਓ ਬਣਾਉਣ ਵਾਸਤੇ, ਅੱਠ ਸ਼ੂਟ ਅਸੀਂ ਇਹਦੇ ਤੁਹਾਨੂੰ ਹੋਰ ਵੀ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਮੇਰੇ ਕੋਲੇ ਆ ਗਈ ਰਾਮਟੈਕਸ ਦੀ ਮੈਚਿੰਗ, ਮੈਂ ਤੁਹਾਨੂੰ ਦਿਖਾਉਣੀ ਆ ਫਟਾਫਟ। ਹੁਣ ਆਪਣੇ ਕੋਲ ਥੋੜਾ ਹੀ ਮਾਲ ਰਹਿ ਗਿਆ, ਵੀਡੀਓ ਤੁਸੀਂ ਸਕਿਪ ਨਹੀਂ ਕਰਨੀ। ਆਹ ਲਓ ਜੀ, ਹੁਣ ਮੇਰਾ ਰਾਮਟੈਕਸ ਦਾ ਡਾਟਸ ਵਾਲਾ ਡਿਜ਼ਾਈਨ ਆ ਗਿਆ। ਢਾਈ ਮੀਟਰ ਦੀ ਸ਼ਰਟ ਤੇ ਢਾਈ ਮੀਟਰ ਦੀ ਸਲਵਾਰ, ਰੇਂਜ ਰਹੂਗੀ ਜੀ ਸਾਢੇ ਅੱਠ ਸੌ ਰੁਪਿਆ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਸ਼ੂਟ ਦੇਵਾਂਗੇ। ਇਹਦੇ ਵਿੱਚ ਤੁਸੀਂ ਪੌਂਚੇ ਤੇ ਵਰਕ ਕਰਾ ਸਕਦੇ ਹੋ, ਇਹ ਵਰਕ ਕਰਾਉਣ ਵਾਲਾ ਸ਼ੂਟ ਹੈ। ਇਹਦੇ ਨਾਲ ਦੁਪੱਟਾ ਟਾਈ ਡਾਈ ਦਾ ਕਰਾ ਕੇ ਤੁਸੀਂ ਪੌਂਚੇ ਤੇ ਵਰਕ ਕਰਾ ਸਕਦੇ ਹੋ, ਸ਼ਰਟ ਤੇ ਵਰਕ ਕਰਾ ਸਕਦੇ ਹੋ ਤੁਸੀਂ। ਇਹਦੇ ਵਿੱਚ ਤੁਹਾਨੂੰ ਦੋ ਸ਼ੂਟ ਮਿਲ ਜਾਣਗੇ। ਇਸ ਤੋਂ ਬਾਅਦ ਜਿਹੜੀ ਮੇਰੀ ਅਗਲੀ ਮੈਚਿੰਗ ਹੈ, ਇਹ ਤੁਹਾਨੂੰ ਮੈਂ ਕ੍ਰਸ਼ ਕਾਟਨ ਦੀ ਦੇਵਾਂਗੀ। ਆਹ ਲਓ ਜੀ, ਇਹ ਮੈਚਿੰਗ ਹੈ ਇਹ ਕ੍ਰਸ਼ ਕਾਟਨ ਦੀ ਤੇ ਕੱਪੜਾ ਤੁਸੀਂ ਦੇਖ ਲਓ ਜੂਮ ਤੋਂ, ਕੱਪੜਾ ਦੇਖੋ ਤੁਸੀਂ, ਸਟ੍ਰੈਚੇਬਲ ਕੱਪੜਾ ਹੈ ਤੇ ਬਹੁਤ ਹੀ ਸੋਹਣਾ, ਸਾਰਾ ਬੇਸ ਕਾਟਨ ਦਾ ਹੋਊਗਾ। ਤੇ ਇਹਦੇ ਨਾਲ ਆਪਾਂ ਤੁਹਾਨੂੰ ਦੋ ਤਰ੍ਹਾਂ ਦੀਆਂ ਮੈਚਿੰਗਾਂ ਦੇਵਾਂਗੇ, ਇੱਕ ਮਹਿਰੂਨ, ਇਹ ਡਾਰਕ ਮਹਿਰੂਨ ਨਹੀਂ, ਹੋਰ ਹੀ ਮਹਿਰੂਨ ਜਿਹਾ ਕਲਰ ਹੈ। ਇੱਕ ਆਪਾਂ ਮਹਿਰੂਨ ਕਲਰ ਦੇ ਨਾਲ ਦੇਵਾਂਗੇ ਤੁਹਾਨੂੰ, ਇੱਕ ਤੁਹਾਨੂੰ ਆਪਾਂ ਫਰੋਜ਼ੀ ਕਲਰ ਦੇ ਨਾਲ ਦੇਵਾਂਗੇ। ਆਹ ਲਓ ਜੀ, ਤੇ ਇਹਨਾਂ ਦੀ ਰੇਂਜ ਸਾਰਿਆਂ ਦੀ ਰਹੂਗੀ ਸਾਢੇ ਸੱਤ ਸੌ ਰੁਪਿਆ। ਆਹ ਲਓ ਜੀ, ਇਹ ਸੀਗੇ ਅੱਜ ਦੇ ਜਿਹੜੇ ਮੈਂ ਸ਼ੂਟ ਦਿਖਾਏ ਆ ਤੁਹਾਨੂੰ, ਸਾਰੇ ਮੈਚਿੰਗ ਵਾਲੇ ਸੀ। ਕੁਛ ਮੈਂ ਰਾਮਟੈਕਸ ਦਾ ਸਟੱਫ ਦਿਖਾਇਆ, ਕਿਉਂਕਿ ਮੇਰੇ ਕੋਲੇ ਡੇਲੀ ਮਾਲ ਆਉਂਦਾ ਤੇ ਡੇਲੀ ਸਾਡੇ ਕੋਲੋਂ ਮਾਲ ਜਿਹੜਾ ਹੈਗਾ ਸੋਲਡ ਆਊਟ ਹੋ ਜਾਂਦਾ। ਤੇ ਤੁਸੀਂ ਜਿਹੜੇ ਜਿਹੜੇ ਸ਼ੂਟ ਦੇਖਦੇ ਹੁੰਦੇ ਹੋ, ਕਈ ਭੈਣਾਂ ਸਾਡੀਆਂ ਇਦਾਂ ਹੁੰਦੀਆਂ ਨੇ, ਜਦੋਂ ਸਾਡੇ ਕੋਲੇ ਮਾਲ ਸੋਲਡ ਆਊਟ ਹੋ ਜਾਂਦਾ, ਉਸ ਤੋਂ ਬਾਅਦ ਸਾਨੂੰ ਸਕਰੀਨਸ਼ਾਟ ਭੇਜੀ ਜਾਂਦੇ ਨੇ ਵੀ ਆਹ ਵਾਲਾ ਸ਼ੂਟ ਮਿਲ ਜੂਗਾ। ਜਦੋਂ ਵੀ ਤੁਸੀਂ ਵੀਡੀਓ ਦੇਖੀ ਫਸਟ ਟਾਈਮ ਸਾਨੂੰ ਆਰਡਰ ਕਰ ਸਕਦੇ ਹੋਗੇ। ਤੇ ਉਹ ਤੋਂ ਬਾਅਦ ਸਾਡਾ ਅਸੀਂ ਸੂਟ ਨੂੰ ਸਟਿਚ ਕਰਕੇ ਵੀ ਦਿੰਦੇ ਹਾਂ। ਜੇ ਕਈ ਵਾਰੀ ਤੁਸੀਂ ਸਾਡੇ ਕੋਲੋਂ ਸੂਟ ਸਟਿਚ ਕਰਾਉਣੇ ਹੁੰਦੇ ਆ, ਅਸੀਂ ਸੂਟ ਨੂੰ ਸਟਿਚ ਕਰਕੇ ਵੀ ਦਿੰਦੇ ਹਾਂ। ਚੁੰਨੀ ਤੁਸੀਂ ਡਾਈ ਕਰਾਉਣੀ ਆ, ਆਪਾਂ ਡਾਈ ਕਰਾ ਕੇ ਦੇਵਾਂਗੇ। ਜਿਹੜਾ ਸਾਡਾ ਬਾਹਰਲਾ ਕਸਟਮਰ ਹੈ, ਉਹਨੂੰ ਮੈਂ ਇੱਕ ਬੇਨਤੀ ਕਰਦੇ ਹਾਂ ਵੀ ਤੁਸੀਂ ਪੇਮੈਂਟ ਅਸੀਂ ਰੀਆ ਰਾਹੀਂ ਵੀ ਲੈ ਲੈਂਦੇ ਹਾਂ ਤੇ ਵੈਸਟਰਨ ਯੂਨੀਅਨ ਰਾਹੀਂ ਵੀ ਅਸੀਂ ਪੇਮੈਂਟ ਜਿਹੜੀ ਲੈ ਲੈਂਦੇ ਹਾਂ। ਤੁਸੀਂ ਸਾਡੇ ਕੋਲੋਂ ਬਾਹਰਲੇ ਆਰਡਰ ਵੀ ਸਾਡੇ ਕੋਲੇ ਬਹੁਤ ਸਾਰੇ ਹੁੰਦੇ ਆ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ, ਸੋਹਣਾ ਜਿਹਾ ਕਮੈਂਟ ਕਰਿਓ ਤੇ ਸੋਹਣੀਆਂ ਸੋਹਣੀਆਂ ਮੈਚਿੰਗਾਂ ਲੈਣ ਵਾਸਤੇ ਤੁਸੀਂ ਗੁਰੂ ਨਾਨਕ ਸਟੋਰ ਤੇ ਆਉਣਾ ਪਿੰਡ Maisar khana ਦੇ ਵਿੱਚ। ਤੇ thank you, ਧੰਨਵਾਦ।